ਤਾਂ ਹਾਂਜੀ ਬਾਬਿਓ, ਕੀ ਹਾਲ ਚਾਲ? ਤਾਂ ਇੱਕ ਵਾਰੀ ਫਿਰ ਤੋਂ ਤੁਹਾਡਾ ਸਵਾਗਤ ਆਪਣੇ ਚੈਨਲ ਤੇ ਤੇ ਆਪਣੀ ਇੱਕ ਹੋਰ ਨਵੀਂ ਵੀਡੀਓ ਤੇ। ਤੇ ਅੱਜ ਦੀ ਵੀਡੀਓ ਲੈ ਕੇ ਆ ਗਿਆ ਆਪਾਂ ਲਈਏ ਕੰਬਾਈਨ K S ਤੇ ਦੋ ਹਜ਼ਾਰ ਵੀਹ ਮਾਡਲ ਕੰਬਾਈਨ, ਪੂਰੀ ਘੈਂਟ ਦਿਖਾਉਣੇ ਤੁਹਾਨੂੰ ਚੱਲ ਕੇ। ਤੇ ਆਪਣਾ ਚੱਲਿਆ ਸੁੱਖਾ ਤੇ ਚਾਚਾ ਪੱਪੂ, ਤੇ ਬਾਕੀ ਤੁਸੀਂ ਵੇਖਿਆ ਹੀ ਹੈ ਬਾਕੀ ਵਲੋਗਾਂ ਵਿੱਚ। ਤੇ ਚੱਲ ਕੇ ਹੁਣ ਦਿਖਾਉਣਾ ਤੁਹਾਨੂੰ ਕੰਬਾਈਨ, ਵੇਖ ਲਓ ਪਿੱਛੇ ਲੱਗੀ ਚੱਲੀ ਨੇ ਗੱਲਾਂ ਬਾਤਾਂ। ਤਾਂ ਹਾਂਜੀ ਮਿੱਤਰੋ, ਆਪਾਂ ਕੱਢ ਲਿਆ ਕਟਰ ਤੇ ਉਹ ਖੜੀ ਆਪਣੀ ਮਸ਼ੀਨ, ਆਈ ਜਾਂਦੀ ਕਰੂ ਬਾਹਰ, ਤੁਹਾਨੂੰ ਦਿਖਾਵਾਂਗੇ। ਆਹ ਗੱਬਰ ਖੜਿਆ, ਪਰਾਂ ਖੜਾ ਆਪਣਾ ਮੋਟਾ ਸੁੱਖਾ, ਆਹ ਆਪਣਾ ਬੇਲੀ ਸਖਰਾਜ ਲੱਗਿਆ ਵਾ ਬਾਈ ਖਿੱਚਣ। ਵੇਖੇ ਹੋਣਾ ਦੇ ਆਪਣੇ ਕੇਸ ਦੇ vlog ਦੇਖੇ ਕਿ ਨਹੀਂ ਅੱਗੇ? ਵੇਖੇ ਆ। ਤੇਰੇ ਡੈਡੀ ਦਾ ਵੀ ਪਾਇਆ ਸੀ vlog, ਸਰਪੰਚ ਬਣਾਇਆ ਸੀ ਉੱਥੇ। ਤੇ ਵੇਖ ਲਓ ਬਾਈ, ਆਪਣੀ ਆ ਗਈ ਹੁਣ ਕੰਬਾਈਨ ਬਾਹਰ, ਤੇ ਹੁਣ ਨੂੰ ਚੱਲਦੇ ਆ ਘਰ ਨੂੰ ਤੇ ਤੁਹਾਨੂੰ ਦਿਖਾਵਾਂਗੇ। ਤੇ ਆਪਣੇ ਬੇਲੀ ਨੇ ਠੱਲਿਆ ਸੀ ਕਟਰ ਬਾਈ, ਵੇਖੋ ਉਹ ਸਾਈਡ ਤੇ। ਤੇ ਬਾਕੀ ਵੇਖ ਲਓ, ਗੱਲਬਾਤ ਪੂਰੀ ਓਕੇ ਹੈ, ਘੈਂਟ ਹੈ ਬਾਈ। ਬੜੇ ਟਾਈਮ ਦਾ ਗਿਆ ਸੀ ਮਸ਼ੀਨ ਲੈਣੀ ਹੈ ਲੈਣੀ ਹੈ, ਫਾਈਨਲੀ ਲੈ ਲਈ ਹੈ, ਵੇਖ ਸਕਦੇ ਹੋ। ਲਓ ਵੀ ਮਿੱਤਰੋ, ਆ ਗਿਆ ਆਪਾਂ ਹੁਣ ਗੁਰਦੁਆਰੇ।
ਲਓ ਵੀ ਮਿੱਤਰੋ,
ਵੇਖ ਲਓ ਮਿੱਤਰੋ, ਆ ਗਏ ਆ ਗਏ। ਤੇ ਡੈਡੀ ਹੋਰੀ ਕਹਿੰਦੇ ਆ ਜਾਓ, ਮੱਥਾ ਮੁੱਥਾ ਟੇਕ ਲਓ, ਫਿਰ ਕਰਦੇ ਗੱਲਬਾਤ ਬਾਕੀ ਦੀ। ਤੇ ਦਿਖਾਉਣੇ ਆ ਤੁਹਾਨੂੰ। ਆਹ ਵੇਖੋ ਬਾਈ ਯਾਰ ਇਹ ਮਸ਼ੀਨ, ਬਾਕੀ ਸਾਰਾ ਰਿਵਿਊ ਦਵਾਂ।
ਥੱਲੇ ਹੈ।
ਹੋਰ ਉਤਰ ਦੇਣਾ। ਲੱਡੂ ਚੱਕ ਲੈ।
ਕਿੱਥੇ ਰੱਖੇ ਦੇ?
ਉਹ ਲੈ ਕੇ ਲੈ ਕੇ। ਵੇਖ ਲਓ ਵੀ ਮਿੱਤਰੋ, ਦਿਖਾਉਣੇ ਆ ਬਾਕੀ ਤੁਹਾਨੂੰ ਅੱਗੇ, ਹੁਣ ਤਾਂ ਦਿਖਦੀ ਨਹੀਂ ਪਈ। ਤਾਂ ਲਓ ਵੀ ਮਿੱਤਰੋ, ਵੇਖ ਲਓ। ਤੇ ਹੁਣ ਅੰਦਰ ਆਣ ਕਰਨਗੇ ਆਪਣੇ ਡੇਲੀ ਵਲੌਗ। ਅੱਗੇ ਆਉਂਦੇ ਸੀ ਹਿੰਦ ਤੇ, ਪਰ ਹਿੰਦ ਦੇ ਦਿੱਤੀ ਆਪਾਂ ਆਪਣੇ ਦੂਜੇ ਚਾਚੇ ਨੂੰ, ਤੇ ਆਪਣੇ ਕੋਲ ਰਹਿ ਗਈ ਇਹ ਹੁਣ। ਤੇ ਆਹ ਵੇਖ ਲਓ ਬਈ ਗੁਰਦੁਆਰਾ। ਤੇ ਚਲੋ ਠੀਕ ਹੈ, ਮਿਲਦੇ ਆ ਤੁਹਾਨੂੰ ਅੱਗੇ, ਕਰਦੇ ਆਪਾਂ ਸਟਾਰਟ। ਤਾਂ ਹਾਂਜੀ ਮਿੱਤਰੋ, ਆਪਾਂ ਗੁਰਦੁਆਰੇ ਚ ਤਾਂ ਲੈ ਲਿਆ ਹੁਣ ਅਲਵਿਦਾ। ਸਤਿਨਾਮ ਸ਼੍ਰੀ ਵਾਹਿਗੁਰੂ। ਤੇ ਬਾਕੀ ਤੇ ਬਾਕੀ ਹੁਣ ਵੇਖ ਲਓ, ਚੱਲ ਪਏ ਬਾਈ ਘਰਾਂ ਨੂੰ, ਪਿੰਡ ਨੂੰ। ਤੇ ਪਿੰਡ ਚ ਲਵਾਂਗੇ ਰਿਕਸ਼ੇ ਨੂੰ ਬੰਦਿਆਂ ਦੇ ਤੇ ਦਿਖਾਵਾਂਗੇ ਤੁਹਾਨੂੰ। ਤੇ ਬਾਕੀ ਹੁਣ ਆਪਣੇ ਡੇਲੀ ਵਲੋਗ ਆਣਗੇ ਤੇ ਉੱਤੇ ਰਿਪੇਅਰ ਵਗੈਰਾ ਕਰਾਂਗੇ ਤੇ ਦਿਖਾਵਾਂਗੇ ਤੁਹਾਨੂੰ ਸਾਰੀ ਗੱਲਬਾਤ। ਵੇਖ ਲਓ, ਦਿਖਾਉਣੇ ਆ ਥੋੜਾ, ਬਾਕੀ ਨੂੰ ਧੋਤੀ ਨਹੀਂ ਜਿਹਨਾਂ ਕੋਲ ਲੈ ਕੇ ਆਏ ਆ, ਦਿਖਾਉਣੇ ਆ। ਵੇਖ ਲਓ ਬਾਈ, ਧੂੜ ਮਿੱਟੀ ਘੱਟਾ ਸਾਰਾ ਕੁਝ ਉੱਤੇ। ਤੇ ਹੁਣ ਆਪਾਂ ਬਣਾਉਣੀ ਹੈ ਮਸ਼ੀਨ।
ਤਾਂ ਹਾਂਜੀ ਮਿੱਤਰੋ, ਆ ਗਈ ਆਪਣੀ ਕੰਬਾਈਨ ਹੁਣ ਘਰੇ, ਵੇਖ ਲਓ ਤੁਸੀਂ। ਤੇ ਵਾਲ ਨਹੀਂ ਆਪਾਂ ਨੂੰ ਫਿਰ ਵੀ ਆਦਤ ਪੈ ਗਈ ਵਾਲਾਂ 'ਚ ਹੱਥ ਮਾਰਨ ਦੀ। ਤੇ ਵੇਖ ਲਓ ਬਾਕੀ ਆ ਬੈਠੇ ਸਾਰੇ ਤੇ ਵੇਖੀ ਜਾਂਦੇ ਆ। ਤੇ ਦੱਸਿਓ ਮਾੜਾ ਜਿਹਾ ਕਮੈਂਟਾਂ ਵਿੱਚ ਕਿੱਦਾਂ ਦੀ ਲੱਗੀ ਤੁਹਾਨੂੰ ਆਪਣੀ ਕੰਬਾਈਨ। ਤੇ ਇਹ ਵੀ ਬਾਈ ਆਪਾਂ ਸ਼ਾਇਦ ਪਾਈ ਸੀ ਵਲੌਗ ਵਿੱਚ, ਵਲੌਗ ਵਿੱਚ ਨਹੀਂ ਵੀਡੀਓ ਵਿੱਚ, ਕਿ ਆਪਾਂ ਸੇਲ ਕਰਨੀ ਹੈ, ਆਪਾਂ ਹੀ ਫਿਰ ਖਰੀਦ ਲਈ, ਆਪਾਂ ਨੂੰ ਬਣ ਗਈ ਸਹੀ ਵਿੱਚ। ਤੇ ਬਾਕੀ ਤੁਸੀਂ ਬਣੇ ਰਹੋ ਅੱਗੇ ਵੀ ਵਲੌਗਾਂ 'ਚ, ਤੇ ਕਰਦੇ ਆ ਬੈਕ ਆਉਣਾ ਦਿਖਾਉਣੇ ਆ ਤੇ ਕਰਦੇ ਆ ਗੱਲਾਂ ਬਾਤਾਂ। ਤੇ ਵਲੌਗ ਅੱਜ ਦਾ ਤੁਹਾਨੂੰ ਥੋੜਾ ਜਿਹਾ ਦੇਣਾ ਹੈ, ਫਿਰ ਡੈਡੀ ਹੈਗਾ ਸੀ ਨਾਲ, ਤਾਂ ਕਰਕੇ ਤੁਹਾਨੂੰ ਪਤਾ ਹੀ ਹੋਰ ਜਿੱਦਾਂ ਦੀ ਗੱਲਬਾਤ ਹੁੰਦੀ ਹੈ। ਆਹ ਵੇਖ ਲਓ, ਤੇ ਉਹ ਬਾਈ ਉਹ ਖੜਿਆ ਆਪਣਾ ਕਟਰ ਤੇ ਆਹ ਰਹੀ ਮਸ਼ੀਨ। ਕਰਦੇ ਗੱਲਾਂ ਬਾਤਾਂ, ਕੁਆਲਿਟੀ ਇਹਦੀ ਵੀ ਠੀਕ ਆ ਓਏ। ਤੇ ਆਪਣੇ ਵਲੌਗ ਵਲੌਗ ਤੁਸੀਂ ਚਲਾਈ ਰੱਖੋ, ਜਿਵੇਂ ਦੋ ਹਜ਼ਾਰ ਵਿਊ ਆਈ ਜਾਂਦੇ ਹੁਣ ਚਾਰ ਪੰਜ ਹਜ਼ਾਰ ਕਰ ਦਿਓ, ਕਿਉਂਕਿ ਦੋ ਹਜ਼ਾਰ ਨਾਲ ਹੁਣ ਗੱਲ ਨਹੀਂ ਬਣਦੀ। ਤੇ ਚੈਨਲ ਆਪਣਾ ਕਰੋ ਜਲਦੀ ਜਲਦੀ ਮੋਨੀਟਾਈਜ਼, ਫਿਰ ਆਪਾਂ ਤੁਹਾਨੂੰ ਸਾਰਾ ਸਿਸਟਮ ਵਿਖਾਵਾਂਗੇ। ਤੇ ਦੱਸਿਓ ਕਿਵੇਂ ਲੱਗਦੀ ਹੈ ਤੁਹਾਨੂੰ ਕੰਬਾਈਨ। ਵੀਹ ਮਾਡਲ ਕੰਬਾਈਨ ਹੈ ਤੇ ਆਪਾਂ ਨੂੰ ਬਣ ਗਈ ਹੈ ਸਤਾਰਾਂ ਅਠਾਰਾਂ ਦੀ। ਤੇ ਦੱਸਿਓ ਤੁਸੀਂ। ਤੇ ਬਾਕੀ
ਇੱਕ ਮਿੰਟ ਦੱਸਾਂਗਾ ਸਤਾਰਾਂ ਅਠਾਰਾਂ ਦੀ, ਮੈਂ ਫਿਰ ਤੈਨੂੰ ਕਮੈਂਟ ਕਰਕੇ ਪੁੱਛਣਾ ਅਠਾਰਾਂ ਦੀ ਕਿ ਸਤਾਰਾਂ ਦੀ, ਪੱਕਾ ਦੱਸ।
ਨਹੀਂ ਨਾ, ਮੈਂ ਪੱਕਾ ਨਹੀਂ ਨਾ ਦੱਸਣਾ ਉਹਨਾਂ ਨੂੰ, ਕਿਉਂਕਿ ਮੈਂ ਵਿੱਚ ਕੰਬਾਈਨਾਂ ਵਿਕਾ ਵੀ ਦੇਣਾ, ਫਿਰ ਮੈਨੂੰ ਆਖਣ ਦੇ ਵੀ ਤੂੰ ਵੀ ਤੂੰ ਅੰਨੇ ਲੈ। ਤਾਂ ਬਾਕੀ ਬਈ ਵੇਖ ਲਓ ਲੁੱਕ ਵਗੈਰਾ ਤੁਸੀਂ ਸਾਰੀ।
ਸਹੀ ਗੱਲ।
ਤੇ ਚਲੋ ਠੀਕ ਹੈ, ਹੁਣ ਕੱਲ ਤੋਂ ਹੁਣ ਲੱਗਾਂਗੇ ਰਿਪੇਅਰ ਤੇ, ਤੁਹਾਨੂੰ ਦਿਖਾਵਾਂਗੇ ਸਾਰੀ। ਠੀਕ ਹੈ। ਬਾਕੀ ਹੁਣ ਆਪਣੀ ਆਵੇਗੀ ਕੱਲ ਦੀ ਇੱਕ ਵੀਡੀਓ, ਉਹ ਵੀ ਕੇ ਐਸ ਤੇ ਹੈ, ਦੋ ਹਜ਼ਾਰ ਸਤਾਰਾਂ ਮਾਡਲ ਹੈ ਤੇ ਹੈਗੀ ਉਹ ਸਾਢੇ ਕੁ ਚੌਦਾਂ ਲੱਖ ਦੀ। ਤੇ ਵੇਖਿਓ ਉਹਦਾ ਤੇ ਇਹਦਾ ਫਰਕ। ਤੇ ਚਲੋ ਠੀਕ ਆ, ਹੁਣ ਰੱਖਦੇ ਆ ਇੱਥੇ, ਤੁਹਾਨੂੰ ਦਿਖਾਵਾਂਗੇ ਅੱਗੇ ਜੋ ਰਿਪੇਅਰ ਵਗੈਰਾ ਕਰਾਂਗੇ। ਤੇ ਓਕੇ ਸੁੱਕੇ ਰੱਖ ਦਈਏ ਹੈ।
ਰੱਖ।
ਮਸ਼ੀਨ ਕਿਵੇਂ ਦੱਸਤਾ ਸੀ ਬੰਦਾ?
ਬੜੀ ਵਧੀਆ,
ਠੀਕ ਹੈ, ਤੂੰ ਦੱਸ ਕਿਵੇਂ?
ਸਿਰਾ।
ਵਧੀਆ।
ਤੇ ਆਪਾਂ ਚਾਚੇ ਕੋਲ ਪੁੱਛਣਾ, ਚਾਚਾ ਕਿਵੇਂ ਮਸ਼ੀਨ ਹੈ?
ਹੋਰ ਮੈਨੂੰ ਪੁੱਛੋ।
ਵਧੀਆ, ਸੋਹਣੀ ਹੈ, ਘੈਂਟ।
ਹਾਂ, ਤੇ ਆਪਾਂ ਸਨੀ
ਇਹਨੂੰ ਆਦਾ ਨਹੀਂ ਪਤਾ, ਇਹਨੂੰ ਆਦਾ ਨਹੀਂ ਪਤਾ, ਇਹਨੂੰ ਕੋ ਪੁੱਛਣਾ।
ਇਹਨੂੰ ਪਤਾ ਹੀ
ਟਾਇਰ ਬਾਈਆਂ ਕੋਲ ਆਪਾਂ ਨਵੇਂ ਚੜਾਈ, ਵੇਖੋ ਸੌ ਪਰਸੈਂਟ ਟਾਇਰ ਪਏ ਹੋਏ ਆ।
ਦੁਕਾਨਦਾਰੀ ਚ ਪੁੱਛ ਇਹਨੂੰ।
ਤੇ ਬਾਕੀ ਫੋਰ ਬਾਈ ਫੋਰ ਨਹੀਂ ਹਿੱਸਾ ਹੈਗਾ, ਲਵਾਵਾਂਗੇ ਅੱਗੇ। ਉਹ ਬਸ ਇਹੀ ਪੁੱਛਦਾ ਸੀ ਵੀ ਫੋਰ ਬਾਈ ਫੋਰ ਹੈ ਜਾਂ ਕਿਵੇਂ ਮਨੀ।